ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ 25 ਮਈ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਹੋਰ ਨਵੀਂ ਅਪਡੇਟ ਵੇਖਣ ਲਈ। ਅੱਜ ਦੀ ਪਹਿਲੀ ਬਾਜੀ ਸੀ ਬਾਈ ਪਿੰਡ ਨਰੂਆਣਾ, ਜ਼ਿਲ੍ਹਾ ਬਠਿੰਡਾ। 86 ਕਬੂਤਰ ਉੱਡੇ ਸੀਗੇ ਵੀਰੇ ਇੱਥੇ 3200 ਮੁੱਢ ਨੂੰ। 20 ਕਬੂਤਰਾਂ ਦੇ ਵੀਰੇ ਵਾਧਾ ਵੀ ਲੱਗਿਆ ਸੀ 1000 ਰੁਪਈਆ। 4:10 ਤੇ ਬਾਜੀ ਨਿਬੜ ਗਈ। ਬਾਜੀ 9 ਕਬੂਤਰਾਂ ਦੀ ਸਾਂਝੀ ਹੋ ਗਈ ਸੀ ਵੀਰੇ। ਜਿਹੜੀ ਵਾਧੇ ਵਾਲੀ ਬਾਜੀ ਸੀ, ਉਹ 4 ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਤੁਹਾਨੂੰ ਦੱਸਦੇ ਆ ਵੀਰੇ ਕਿਹੜੇ ਵਾਧੇ ਵਾਲੇ ਕਬੂਤਰ ਸੀ ਤੇ ਕਿਹੜੇ ਦੂਸਰੇ ਸੀਗੇ। ਪਹਿਲਾ ਨੰਬਰ ਬਣਾਇਆ ਬਾਈ ਹੈਪੀ ਲਹਿਰਾ ਨੇ, ਇਹ ਵਾਧੇ ਵਾਲਾ ਕਬੂਤਰ ਸੀ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਚਮਕੌਰ ਦਿਉਣ ਨੇ, ਇਹ ਵੀ ਵਾਧੇ ਵਾਲਾ ਸੀ, ਕੱਪ ਦਾ ਜੇਤੂ ਰਿਹਾ। ਜੁਗਣਾ ਜੋਧਪੁਰ, ਇਹ ਵੀ ਵਾਧੇ ਵਾਲਾ ਸੀ ਬਾਈ। ਅੰਗਰੇਜ਼ ਚੱਕ, ਇਹ ਵੀ ਵਾਧੇ ਵਾਲਾ ਸੀ। ਸੇਵਕ ਭੁੱਚੋ, ਮਨੀ ਟਵਾਣਾ, ਗੋਰੀ ਭੁੱਚੋ, ਜੱਗਾ ਭੁੱਚੋ ਤੇ ਬਲਜੀਤ ਕੁਟੀ, ਇਹ ਨੌ ਕਬੂਤਰਾਂ 'ਚ ਵੀਰੇ ਬਾਜੀ ਸਾਂਝੀ ਹੋਈ ਸੀ। ਵਾਧੇ ਵਾਲੀ ਚਾਰਾਂ ਦੀ ਹੋਈ ਸੀ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਭਾਗੀਕੇ, ਜ਼ਿਲ੍ਹਾ ਮੋਗਾ। 81 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ। 4:15 ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਜੱਸਾ ਸੈਦੋਕੇ ਨੇ, ਫਰਿੱਜ ਪਲੱਸ 1000 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਪ੍ਰਦੀਪ ਰੌਂਤਾ, ਕੂਲਰ ਪਲੱਸ 700 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਤਰਲੋਚਨ ਮਾਛੀਕੇ, ਕੱਪ ਪਲੱਸ 300 ਦੀ ਜਿੱਤ ਦਾ ਜੇਤੂ ਬਾਈ। ਇਹ ਬਾਜੀ ਵੀਰੇ ਅੱਜ ਭਾਗੀ ਦੇ ਕਲੱਬ ਦੀ ਲਾਸਟ ਬਾਜੀ ਸੀਗੀ। ਪਿੰਡ ਭਾਗੀ, 81 ਉੱਡੇ ਸੀ 2200 ਮੁੱਢ ਨੂੰ। ਅੱਜ ਦੀ ਅਗਲੀ ਬਾਜੀ ਸੀ ਬਾਈ ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ। 113 ਕਬੂਤਰ ਉੱਡੇ ਸੀ 2200 ਮੁੱਢ ਨੂੰ। 5:20 ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਜਗਸੀਰ ਝਨੀਰ ਨੇ, ਕੂਲਰ ਪਲੱਸ 1200 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਸੁੱਖੀ ਝਨੀਰ ਨੇ, ਪੱਖਾ ਪਲੱਸ 500 ਦੀ ਜਿੱਤ ਦਾ ਜੇਤੂ ਰਿਹਾ ਬਾਈ। ਤੀਜਾ ਨੰਬਰ ਖੁਸ਼ਪਿੰਦਰ ਬਾਹਮਣ ਵਾਲਾ, ਕੱਪ ਪਲੱਸ 300 ਦੀ ਜਿੱਤ ਦਾ ਜੇਤੂ ਰਿਹਾ ਬਾਈ। ਸੱਤ ਕਬੂਤਰਾਂ ਤੇ ਵੀਰੇ ਵਾਧਾ ਲੱਗਿਆ ਸੀ 2000 ਰੁਪਈਆ। ਵਾਧੇ 'ਚ ਵੀਰੇ ਇਕੱਲਾ ਰਿਹਾ ਲਾਡੀ ਵੜਿੰਗ। ਵਾਧਾ ਵੀਰੇ ਨੇ ਇਕੱਲੇ ਨੇ ਜਿੱਤਿਆ। ਝੰਡੂਕੇ ਬਾਜੀ ਸੀ, ਜ਼ਿਲ੍ਹਾ ਮਾਨਸਾ, 113 ਉੱਡੇ ਸੀ ਬਾਈ। ਅਗਲੀ ਬਾਜੀ ਸੀ ਬਈ ਪਿੰਡ ਗੰਗਾ, ਜ਼ਿਲ੍ਹਾ ਬਠਿੰਡਾ। 122 ਕਬੂਤਰ ਉੱਡੇ ਸੀਗੇ 1700 ਮੁੱਢ ਨੂੰ। ਬਾਜੀ ਅੱਠ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਬਾਈ। ਤੇ ਜਿਹੜਾ ਪਹਿਲਾ ਦੂਜਾ ਇਨਾਮ ਸੀਗਾ ਵੀਰੇ, ਇਹਨਾਂ ਦੀ ਪਰਚੀਆਂ ਪਈਆਂ ਸੀ। ਪਹਿਲਾ ਨੰਬਰ ਆਇਆ ਵੀਰੇ ਸੇਮਾ ਦਿਉਣ, ਪੱਖੇ ਦਾ ਜੇਤੂ ਰਿਹਾ। ਦੂਜਾ ਨੰਬਰ ਮੱਖਣ ਸੇਮਾ, ਕੱਪ ਦਾ ਜੇਤੂ ਰਿਹਾ। ਤੀਜਾ ਨੰਬਰ ਜੱਗਾ ਨੈਣੇ ਵਾਲਾ, ਕੱਪ ਦਾ ਜੇਤੂ। ਲਾਹੌਰਾ ਭੁੱਚੋ, ਮਨਜੀਤ ਗੋਨਿਆਣਾ, ਸਿੰਘਾ ਖੇਮੂਆਣਾ, ਦੀਪਾ ਗੁੰਮਟੀ, ਜਸ਼ਨ ਮੱਲਾ, ਇਹ ਅੱਠ ਕਬੂਤਰਾਂ ਦੀ ਵੀਰੇ ਬਾਜੀ ਸਾਂਝੀ ਹੋ ਗਈ ਸੀ ਪਿੰਡ ਗੰਗਾ ਬਾਈ। ਅਗਲੀ ਬਾਜੀ ਸੀ ਬਈ ਪਿੰਡ ਭੰਗੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। 57 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ। 4:40 ਤੇ ਛੇ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਨਾਮਾਂ ਦੇ ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਜੈ ਸ਼ਮਸ਼ੇਰ ਸਿੰਘ ਵਾਲੇ ਨੇ, ਕੱਪ ਦਾ ਜੇਤੂ ਰਿਹਾ। ਦੂਜਾ ਨੰਬਰ ਮੱਡੂ ਫਰੀਦਕੋਟ, ਕੱਪ ਦਾ ਜੇਤੂ ਰਿਹਾ। ਤੀਜਾ ਨੰਬਰ ਧੰਨਾ ਸੁੱਖਣ ਵਾਲਾ, ਕੱਪ ਦਾ ਜੇਤੂ ਰਿਹਾ ਬਾਈ। ਜਿਹੜੇ ਵੀਰੇ ਸਾਂਝੀ ਚ ਆਏ, ਕਾਕਾ ਪਿੰਡੀ, ਨਿਸ਼ਾਨ ਭਾਗਸਰ, ਜਗਨੰਦਨ ਵੜਿੰਗ।
ਅਗਲੀ ਬਾਜੀ ਸੀ ਬਾਈ ਪਿੰਡ ਜਗਤ ਸਿੰਘ ਵਾਲਾ, 56 ਕਬੂਤਰ ਉੱਡੇ ਸੀ 1700 ਮੁੱਢ ਨੂੰ, 4:34 ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਲੱਖਾ ਮਿੱਡੂ ਮਾਨ, ਕੱਪ ਪਲੱਸ 800 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਮਾਣਾ ਬੱਲਮਗੜ੍ਹ, ਕੱਪ ਪਲੱਸ 400 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਗੁਰਵਿੰਦਰ ਮਾਨ ਸਿੰਘ ਵਾਲਾ, ਕੱਪ ਪਲੱਸ 300 ਦੀ ਜਿੱਤ ਦਾ ਜੇਤੂ ਰਿਹਾ ਬਾਈ। ਪਹਿਲੇ, ਦੂਜੇ, ਤੀਜੇ ਨੂੰ ਕੱਪ ਸੀ ਬਾਈ ਇੱਥੇ। ਅਗਲੀ ਬਾਜੀ ਸੀ ਬਾਈ ਪਿੰਡ ਲਦਾਲ, 89 ਕਬੂਤਰ ਉੱਡੇ ਸੀ 1700 ਮੁੱਢ ਨੂੰ ਤੇ 3:30 ਤੇ ਵੀਰੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਚੀਨਾ ਮਾਨਸਾ ਨੇ, ਦੂਜਾ ਨੰਬਰ ਬਣਾਇਆ ਬਾਈ ਕੀਮਤ ਜਾਖਲ ਨੇ। ਬਾਜੀ ਦੋਵਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਚਮਿੰਡਾ, ਜ਼ਿਲ੍ਹਾ ਲੁਧਿਆਣਾ, 58 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ, 5 ਵਜੇ ਵੀਰੇ 8 ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਕਾਕਾ ਗੁੱਜਰਵਾਲ, ਨਿੱਕਾ ਸਹੌਲੀ, ਗੋਗਾ ਗੁੱਜਰਵਾਲ, ਗੱਗੂ ਲੋਹਗੜ੍ਹ, ਕਾਲਾ ਗੁੱਜਰਵਾਲ, ਫੌਜੀ ਗੁੱਜਰਵਾਲ, ਗੀਤੂ ਲੋਹਗੜ੍ਹ ਤੇ ਮਨਪ੍ਰੀਤ ਗੁੱਜਰਵਾਲ ਬਾਈ। ਅਗਲੀ ਬਾਜੀ ਬਈ ਸੀਗੀ ਪਿੰਡ ਚੱਕ ਭਾਈ ਕਾ, ਜ਼ਿਲ੍ਹਾ ਲੁਧਿਆਣਾ, 111 ਕਬੂਤਰ ਉੱਡੇ ਸੀ 2200 ਮੁੱਢ ਨੂੰ, 6:15 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਕਾਲਾ ਮੂਮਣੇ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਰੀਤ ਲਤਾਲਾ, ਕੂਲਰ ਦਾ ਜੇਤੂ। ਤੀਜਾ ਨੰਬਰ ਸਹਿਜ ਚੌਂਕੀ ਮਾਨ, ਪੱਖੇ ਦਾ ਜੇਤੂ। ਚੌਥਾ ਨੰਬਰ ਬਾਈ ਪ੍ਰਭਜੋਤ ਗੁੜੇ, ਕੱਪ ਦਾ ਜੇਤੂ। ਪੰਜਵਾਂ ਨੰਬਰ ਬਾਈ ਪ੍ਰਭਜੋਤ ਮਹਿਲ ਕਲਾਂ, ਕੱਪ ਦਾ ਜੇਤੂ ਬਾਈ। ਇਹ ਸੀ ਵੀਰੇ ਅੱਜ 25 ਮਈ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ। ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਹੋਰ ਅਪਡੇਟ ਵੇਖਣ ਲਈ। ਧੰਨਵਾਦ ਬਾਈ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।